ਅੰਮ੍ਰਿਤਸਰ ਦੇ ਇਤਿਹਾਸਿਕ ਗੋਲਬਾਗ ਵਿਖੇ ਸ਼ਹੀਦ ਮਦਨ ਲਾਲ ਢਿੰਗਰਾ ਜੀ ਦੀ ਯਾਦਗਾਰ ਤੇ ਅੱਜ ਪੰਜਾਬ ਸਰਕਾਰ ਦੇ ਵੱਲੋਂ ਉਹਨਾਂ ਦਾ ਸ਼ਹੀਦੀ ਦਿਵਸ ਮਨਾਇਆ ਗਿਆ। ਇਸ ਮੌਕੇ ਰਾਜ ਦੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ, ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਅਤੇ ਵਿਧਾਇਕ ਅਜੇ ਗੁਪਤਾ ਸਮੇਤ ਕਈ ਪ੍ਰਮੁੱਖ ਹਸਤੀਆਂ ਨੇ ਸ਼ਿਰਕਤ ਕੀਤੀ। ਉਧਰ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਤੋਂ ਬਾਅਦ ਮੀਡੀਆ ਨਾਲ ਗੱਲ ਕਰਦੇ ਹੋਏ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ, ਜਿਨ੍ਹਾਂ ਦਾ ਕਹਿਣਾ ਹੈ ਕਿ ਸ਼ਹੀਦ ਮਦਨ ਲਾਲ ਢਿੰਗਰਾ ਜੀ ਦੀ ਸ਼ਹਾਦਤ ਦੇ ਕਾਰਨ ਹੀ ਅੱਜ ਅਸੀਂ ਤੇ ਆਜ਼ਾਦ ਹਵਾ ਵਿੱਚ ਸਾਹ ਲੈ ਰਹੇ ਹਾਂ। ਉਹਨਾਂ ਕਿਹਾ ਕਿ ਜੇਕਰ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ, ਊਧਮ ਸਿੰਘ ਤੇ ਮਦਨ ਲਾਲ ਢਿੰਗਰਾ ਵਰਗੇ ਸੂਰਮੇ ਯੋਧੇ ਆਪਣੀਆਂ ਜਾਨਾਂ ਕੁਰਬਾਨ ਨਾ ਕਰਦੇ ਹੁੰਦੇ ਤਾਂ ਸ਼ਾਇਦ ਅੱਜ ਵੀ ਭਾਰਤ ਅੰਗਰੇਜ਼ਾਂ ਦੀ ਗੁਲਾਮੀ ਦੀਆਂ ਜੰਜੀਰਾਂ ਵਿੱਚ ਜਕੜਿਆ ਹੁੰਦਾ।
ਚੱਲ ਪਾਇਆ ਜੋ ਅਸੀਂ ਮੰਤਵ ਲੈ ਕੇ ਚੱਲੇ ਸੀਗੇ।
ਦੇਖੋ, ਬਿਲਕੁਲ ਜੋ ਸ਼ਹੀਦਾਂ ਦੇ ਸੁਪਨੇ ਸੀ, ਜੋ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ, ਸ਼ਹੀਦ ਮਦਨ ਲਾਲ ਢਿੰਗਰਾ ਜੀ, ਰਾਜਗੁਰੂ ਜੀ, ਸੁਖਦੇਵ ਜੀ ਚਾਹੁੰਦੇ ਸਨ, ਇਹੋ ਹੀ ਚਾਹੁੰਦੇ ਸਨ ਕਿ ਬੱਚਿਆਂ ਨੂੰ ਮੈਰਿਟ ਦੇ ਆਧਾਰ ਤੇ ਨੌਕਰੀ ਮਿਲੇ।
सुप्रभात, मेरा नाम जसकीरत कौर है।
ਜੇ ਬਾਬਾ ਸਾਹਿਬ ਬਾਬਾ ਭੀਮ ਰਾਓ ਅੰਬੇਦਕਰ ਜੀ ਨੇ ਜੋ ਸੰਵਿਧਾਨ ਬਣਾਇਆ, ਸੰਵਿਧਾਨ 'ਚ ਵੀ ਇਹੋ ਲਿਖਿਆ ਕਿ ਬੱਚਿਆਂ ਨੂੰ ਮੈਰਿਟ ਦੇ ਆਧਾਰ ਤੇ ਨੌਕਰੀ ਮਿਲਣੀ ਚਾਹੀਦੀ ਆ। ਜਿਹੜੇ ਦੱਬੇ ਕੁਚਲੇ ਗਰੀਬ ਵਰਗ ਨੇ, ਜਿਹੜੇ ਐਸਸੀ ਪਰਿਵਾਰਾਂ ਨਾਲ ਸੰਬੰਧ ਰੱਖਦੇ, ਉਹਨਾਂ ਦਾ ਰਾਖਵਾਂਕਰਨ ਹੋਵੇ। ਉਹ ਰਾਖਵਾਂਕਰਨ ਕੀਤਾ। ਪੁਰਾਣੀਆਂ ਸਰਕਾਰਾਂ 'ਚ ਇਹ ਸਾਰਾ ਕੁਝ ਛਿੱਕੇ ਤੇ ਟੰਗਿਆ ਗਿਆ।
सुप्रभात, मेरा नाम जसकीरत कौर है। मैं D A V इंटरनेशनल school Amritsar से कक्षा छठी की छात्रा आज आप सबके सामने उस अमर शहीद के जीवन पर आधारित एक कविता प्रस्तुत करने जा रही हूँ, जिसने अपनी मातृभूमि के लिए हंसते हंसते प्राण त्याग कर दिए।
ਇਹ ਛਿੱਕੇ ਤੇ ਟੰਗ ਕੇ ਧੱਕਾ ਕੀਤਾ ਗਿਆ। ਪੁਰਾਣੀਆਂ ਸਰਕਾਰਾਂ 'ਚ ਕੋਈ ਮੈਰਿਟ ਨਹੀਂ ਬਣਾਈ ਗਈ। ਆਮ ਆਦਮੀ ਪਾਰਟੀ ਦੀ ਸਰਕਾਰ 'ਚ ਵਾਕਈ ਸ਼ਹੀਦਾਂ ਦੇ ਸੁਪਨਿਆਂ ਨੂੰ ਬੂਰ ਪਿਆ। ਛਪੰਜਾ ਸਤਵੰਜਾ ਹਜ਼ਾਰ ਨੌਕਰੀਆਂ ਦਿੱਤੀਆਂ ਗਈਆਂ, ਮੈਰਿਟ ਦੇ ਆਧਾਰ ਤੇ ਭਰਤੀ ਹੋਈ। ਜਿਹੜੇ ਬੱਚੇ ਯੋਗ ਸਨ, ਜਿਹੜੇ ਬੱਚਿਆਂ ਨੇ ਇਹ ਪੇਪਰਾਂ 'ਚੋਂ ਵੱਧ ਨੰਬਰ ਲਏ, ਡਿਗਰੀਆਂ ਵੱਧ ਕੀਤੀਆਂ, ਜਦੋਂ ਟੈਸਟ ਹੋਇਆ ਨੰਬਰ ਵੱਧ ਆਏ, ਮੈਰਿਟ ਬਣੀ, ਉਹਨਾਂ ਬੱਚਿਆਂ ਨੂੰ ਸਿਲੈਕਟ ਕੀਤਾ ਗਿਆ।
वो है अमर शहीद मदन लाल ढींगरा, अमृतसर की शान था अमर शहीद ढींगरा मदन लाल। अमृतसर की शान था अमर शहीद ढींगरा मदन लाल।
ਤੇ ਮੈਂ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਹਰ ਪਿੰਡ ਦੇ ਵਿੱਚ ਗਰਾਊਂਡਾਂ ਬਣਾਉਂਦਾ, ਜਿਹੜਾ ਕਿ ਜੋ ਸ਼ਹੀਦਾਂ ਦਾ ਸੁਪਨਾ ਸੀ ਵੀ ਸਾਡੇ ਬੱਚੇ ਪਲੇਅਰ ਬਣਨ, ਸਾਡੇ ਬੱਚੇ ਖੇਡਾਂ ਖੇਡ ਕੇ ਗੋਲਡ ਮੈਡਲ ਲੈ ਕੇ ਆਉਣ।
देश की खातिर मर मिटा वो था अनूठा भारत माँ का लाल। ठाट बाट से जीने वाले ने कैसे कुचल दिए अपने अरमान। ठाट बाट से जीने वाले ने कैसे कुचल दिए अपने अरमान।
ਉਹਨਾਂ ਬੱਚਿਆਂ ਨੂੰ ਉਹਨਾਂ ਦੀ ਯੋਗਤਾ ਦੇ ਆਧਾਰ ਤੇ, ਉਹਨਾਂ ਦੀ ਗੇਮ ਦੇ ਆਧਾਰ ਤੇ ਵੀ ਨੌਕਰੀਆਂ ਮਿਲਣ।
वीर सावरकर की प्रेरणा पाकर दिल में जगाया स्व अभिमान।
ਪੁਰਾਣੀਆਂ ਸਰਕਾਰਾਂ 'ਚ ਤੇ ਸਿਰਫ ਜਿਹੜੇ ਕੋਈ ਤਗੜੇ ਲੋਕ ਸਨ ਜਾਂ ਐਮ ਐਲ ਏ ਮੰਤਰੀਆਂ ਦੇ ਰਿਸ਼ਤੇਦਾਰ, ਉਹਨਾਂ ਬੱਚਿਆਂ ਨੂੰ ਹੀ ਪ੍ਰਮੋਟ ਕੀਤਾ ਜਾਂਦਾ ਸੀ, ਉਹਨਾਂ ਬੱਚਿਆਂ ਨੂੰ ਹੀ ਵਿਦੇਸ਼ਾਂ 'ਚ ਖੇਡਣ ਭੇਜਿਆ ਜਾਂਦਾ ਸੀ ਤੇ ਉਹਨਾਂ ਬੱਚਿਆਂ ਨੂੰ ਹੀ ਨੌਕਰੀਆਂ ਦਿੱਤੀਆਂ ਜਾਂਦੀਆਂ ਸੀ।
भारतीयों का अपमान कदापि वह सहन न कर पाया। भारतीयों का अपमान कदापि वह सहन न कर पाया। देकर अपना महान बलिदान देशभक्ति का मार्ग अपनाया।
ਆਮ ਆਦਮੀ ਪਾਰਟੀ ਦੀ ਸਰਕਾਰ 'ਚ ਗਰੀਬ ਘਰਾਂ ਦੇ ਬੱਚਿਆਂ ਨੂੰ ਵੀ ਪ੍ਰੈਕਟਿਸ ਕਰਨ ਲਈ ਲੱਖਾਂ ਰੁਪਈਆ ਦਿੱਤਾ ਜਾਂਦਾ।
उस परम उस अमर शहीद से सीखो, स्व अभिमान से बढ़कर कुछ भी नहीं।
ਹੁਣ ਆਪਣੀ ਸਰਕਾਰ ਬਣਤੇ ਗਰੀਬ ਘਰਾਂ ਦੇ ਮੁੰਡੇ ਜਿਹੜੇ ਬਾਹਰੋਂ ਨੈਸ਼ਨਲ ਇੰਟਰਨੈਸ਼ਨਲ ਖੇਡ ਕੇ ਆਏ, ਉਹਨਾਂ ਨੂੰ ਐਸਡੀਐਮ, ਡੀਐਸਪੀ ਦੇ ਰੈਂਕਾਂ ਤੇ ਭਰਤੀ ਕੀਤਾ।
आत्मसम्मान से जीना यही है एकमात्र सही। फिरंगी को उसी के देश में ऐसा सबक सिखाया, फिरंगी को उसी के देश में ऐसा सबक सिखाया, देकर मृत्युदंड भारतीयों का मान बढ़ाया।
ਅੱਜ ਜੇ ਮੈਰਿਟ ਦੇ ਆਧਾਰ ਤੇ ਭਰਤੀ ਹੋ ਰਹੀ ਆ, ਉਹ ਸ਼ਹੀਦਾਂ ਦੇ ਸੁਪਨਿਆਂ ਨੂੰ ਸਾਕਾਰ ਕੀਤਾ ਸਰਦਾਰ ਭਗਵੰਤ ਸਿੰਘ ਮਾਨ, ਜਿਹੜਾ ਗਰੀਬਾਂ ਵਾਸਤੇ ਇਲਾਜ ਫ੍ਰੀ ਦੀ ਦਸ ਲੱਖ ਰੁਪਏ ਵਾਲਾ ਜਿਹੜਾ ਬੀਮਾ ਯੋਜਨਾ ਸ਼ੁਰੂ ਕੀਤਾ।
स्मरण करो उस अमर शहीद को, उस श्रद्धा के दो फूल अर्पित करो।
ਇਹ ਸ਼ਹੀਦ ਵੀ ਇਹੋ ਹੀ ਚਾਹੁੰਦੇ ਸਨ, ਸਾਡੇ ਬਾਬਾ ਸਾਹਿਬ ਬਾਬਾ ਭੀਮ ਰਾਓ ਅੰਬੇਦਕਰ ਵੀ ਇਹੋ ਚਾਹੁੰਦੇ ਸਨ ਵੀ ਗਰੀਬਾਂ ਦਾ ਜਿਹੜਾ ਇਲਾਜ ਹੈ ਉਹ ਫ੍ਰੀ ਦੇ ਵਿੱਚ ਹੋਵੇ, ਗਰੀਬਾਂ ਦੀ ਸੁਣਵਾਈ ਹੋਵੇ।
सीख लो उस परमवीर से, उसके चरणों में नमन करो। सीख लो उस परमवीर से, उसके चरणों में नमन करो।
ਇਹ ਨਾ ਹੋਵੇ ਵੀ ਜੇ ਕੋਈ ਬਿਮਾਰ ਹੁੰਦਾ ਤੇ ਉਹਦਾ ਇਲਾਜ ਖੁਣੋਂ ਹੀ ਉਹਦੀ ਜਾਨ ਚਲੀ ਜਾਵੇ।
जय हिंद, जय भारत, धन्यवाद।
ਉਹ ਪਰਿਵਾਰ ਜਿਹੜੇ ਪਰਿਵਾਰ ਗਰੀਬ ਸਨ, ਉਹ ਅੱਜ ਮਾਣ ਨਾਲ ਕਹਿ ਰਹੇ ਆ ਵੀ ਵਾਕਈ ਜੋ ਸਰਕਾਰ ਦੇ ਕੰਮ ਬਣਦੇ ਸੀ, ਜੋ ਸ਼ਹੀਦ ਚਾਹੁੰਦੇ ਸੀ, ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਉਹਨਾਂ ਸੁਪਨਿਆਂ ਨੂੰ ਬੂਰ ਪਾਇਆ।
ਭੁੱਲਰ ਸਾਹਿਬ, ਸ਼ਹੀਦ ਮਦਨ ਲਾਲ ਢਿੰਗਰਾ ਦੀ ਅੱਜ ਅਸੀਂ ਸ਼ਹੀਦੀ ਦਿਵਸ ਮਨਾ ਰਹੇ ਹਾਂ। ਅੰਮ੍ਰਿਤਸਰ ਦਾ ਜਿਹੜਾ ਬੱਸ ਅੱਡਾ ਉਹਨਾਂ ਦੇ ਨਾਮ ਤੋਂ ਹੀ ਹੈ, ਤੋਂ ਬੱਸ ਅੱਡੇ ਦੀ ਹਾਲਤ ਪਿਛਲੇ ਕਈ ਸਾਲਾਂ ਤੋਂ ਬੜੀ ਖਸਤਾ ਹੈ। ਤੁਹਾਡੇ ਕੋਲ ਮੰਤਰਾਲਾ ਵੀ ਹੈ, ਅੱਜ ਮੁਲਾਜ਼ਮ ਨੇ ਚਾਹੇ ਉਹ ਹੜਤਾਲ ਤੇ ਬੈਠੇ ਨੇ, ਆਮ ਪਬਲਿਕ ਵੀ ਬੜੀ ਪਰੇਸ਼ਾਨ ਹੈ। ਨਾ ਬੱਸ ਸਟੈਂਡ ਦਾ ਕਦੀ ਸੁਧਾਰ ਹੋਇਆ ਹੈ ਤੇ ਜਿਹੜੇ ਹੜਤਾਲ ਤੇ ਮੁਲਾਜ਼ਮ ਨੇ ਉਹਨਾਂ ਨਾਲ ਆਮ ਪਬਲਿਕ ਬੜੀ ਪਰੇਸ਼ਾਨ ਹੈ। ਉਹਨਾਂ ਵਾਸਤੇ ਕੀ ਕਰ ਰਹੇ ਹੋ?
ਵੇਖੋ, ਜਿਹੜੀ ਹੜਤਾਲ ਕਰਨੀ ਆ ਉਹ ਤੇ ਵੈਸੇ ਹੜਤਾਲ ਨਹੀਂ ਕਰਨੀ ਚਾਹੀਦੀ। ਜੇ ਕੋਈ ਮੰਗ ਆ ਉਹ ਟੇਬਲ ਟਾਕ ਤੇ ਬਹਿ ਕੇ ਕਰਨੀ ਚਾਹੀਦੀ ਆ। ਤੇ ਇੱਕ ਇਹ ਕਹਿ ਦੇਣਾ ਮੰਗਾਂ ਦੇ ਵਿੱਚ ਵੀ ਜੇ ਸਾਡੀ ਕੋਈ ਬੰਦਾ ਚੋਰੀ ਕਰਦਾ ਫੜਿਆ ਗਿਆ, ਉਹਨੂੰ ਜੇ ਸਸਪੈਂਡ ਕੀਤਾ ਤੇ ਅਸੀਂ ਹੜਤਾਲ ਕਰਾਂਗੇ, ਇਹ ਤੇ ਕੋਈ ਤੁਕ ਨਹੀਂ ਨਾ ਬਣਦੀ। ਤੁਸੀਂ ਪ੍ਰੈਸ ਵਾਲੇ ਵੀ ਕਵਰੇਜ ਕਰਦੇ, ਤੁਹਾਨੂੰ ਵੀ ਪਤਾ ਵੀ ਕੀ ਮੰਗਾਂ ਨੇ। ਜਿਹੜੀਆਂ ਜੈਨੂਅਨ ਮੰਗਾਂ ਉਹ ਤੇ ਅਸੀਂ ਉਹੀ ਹੱਲ ਕਰ ਦਿੰਦੇ ਆ। ਫਿਰ ਦਿਨ ਦਿਹਾੜ ਤੇ ਜਦੋਂ ਹੜਤਾਲ ਹੁੰਦੀ ਆ, ਵੇਖੋ ਪੰਦਰਾਂ ਅਗਸਤ ਹੀ ਕੱਲ ਰੱਖੜੀ ਤੇ ਹੜਤਾਲ ਪਿਛਲੇ ਸਮੇਂ ਹੋਈ, ਲੋਹੜੀ ਤੇ ਹੜਤਾਲ ਕਰਦੇ ਆ, ਉਹਦੇ 'ਚ ਲੋਕਾਂ 'ਚ ਇਹ ਮੈਸੇਜ ਆਂਦਾ ਵੀ ਜਿਹੜੇ ਪ੍ਰਾਈਵੇਟ ਆਪਰੇਟਰ ਆ ਉਹਨਾਂ ਕੋਲੋਂ ਇਹ ਬੰਦੇ ਮੋਟੀਆਂ ਅਮਾਉਂਟਾਂ ਲੈ ਕੇ ਜਾਣ ਬੁੱਝ ਕੇ ਦਿਨ ਦਿਹਾੜ ਤੇ ਹੜਤਾਲਾਂ ਕਰਦੇ ਆ, ਤਾਂ ਜੋ ਜਿਹੜੇ ਵੱਡੇ ਟਰਾਂਸਪੋਰਟਰ ਆ ਉਹਨਾਂ ਦੀਆਂ ਬੱਸਾਂ ਤੇ ਵੱਡੀਆਂ ਗਿਣਤੀ ਦੇ ਵਿੱਚ ਸਵਾਰੀਆਂ ਚੜ੍ਹਨ ਤੇ ਉਹ ਲੋਕਾਂ ਤੋਂ ਵੱਧ ਕਿਰਾਏ ਵਸੂਲ ਕੇ ਲੋਕਾਂ ਦੀ ਲੁੱਟ ਕਰਨ। ਹੁਣ ਆਪਣੀ ਸਰਕਾਰ ਨੇ ਤੇ ਜਿਹੜੀ ਬੀਬੀਆਂ ਉਹਨਾਂ ਨੂੰ ਫ੍ਰੀ ਦੇ ਵਿੱਚ ਸਫ਼ਰ ਦਿੱਤਾ। ਜਦੋਂ ਅੱਗੋਂ ਪਿੱਛੋਂ ਬੱਸਾਂ ਆਪਣੀਆਂ ਚੱਲਦੀਆਂ ਸਰਕਾਰੀ ਬੱਸਾਂ, ਪ੍ਰਾਈਵੇਟ ਵਾਲੇ ਇੱਕ ਬੰਦੇ ਦੇ ਨਾਲ ਇੱਕ ਲੇਡੀ ਨੂੰ ਫ੍ਰੀ ਦੇ ਵਿੱਚ ਸਫ਼ਰ ਕਰਾਉਂਦੇ ਆ। ਕਈ ਵਾਰ ਦੋ ਬੰਦਿਆਂ ਦੇ ਨਾਲ ਇੱਕ ਲੇਡੀ ਨੂੰ ਫ੍ਰੀ ਕਰ ਦਿੰਦੇ ਪ੍ਰਾਈਵੇਟ ਵਾਲੇ। ਉਹ ਤਾਂ ਹੀ ਕਰਦੇ ਆ ਵੀ ਸਰਕਾਰੀ ਲੇਡੀਆਂ ਨੂੰ ਬਿਲਕੁਲ ਫ੍ਰੀ ਆ, ਔਰਤਾਂ ਨੂੰ ਬਿਲਕੁਲ ਫ੍ਰੀ ਆ। ਤੇ ਜਦੋਂ ਇਸ ਤਰ੍ਹਾਂ ਹੜਤਾਲ ਹੁੰਦੀ ਆ, ਉਹ ਬੀਬੀਆਂ ਤੋਂ ਵੀ ਪੂਰਾ ਕਿਰਾਇਆ ਵਸੂਲਦੇ ਆ, ਬੰਦਿਆਂ ਤੋਂ ਪੂਰਾ ਕਿਰਾਇਆ ਵਸੂਲਦੇ ਆ। ਲੁੱਟ ਤੇ ਆਮ ਲੋਕਾਂ ਦੀ ਹੋ ਗਈ ਨਾ। ਜੇ ਕੋਈ ਮੰਗ ਆ ਉਹ ਆਪਾਂ ਨੂੰ ਬਹਿ ਕੇ ਹੱਲ ਕਰਨੀ ਚਾਹੀਦੀ ਹੈ, ਹੜਤਾਲ ਨਹੀਂ ਕਰਨੀ ਚਾਹੀਦੀ।
ਜਿਹੜਾ ਬੱਸ ਅੱਡੇ ਦਾ ਮਸਲਾ, ਉਹਦੇ ਵਾਸਤੇ ਤੁਸੀਂ ਕੁਝ ਕਰ ਰਹੇ ਹੋ? ਕਿਉਂਕਿ ਮਦਨ ਲਾਲ ਢਿੰਗਰਾ ਦੇ ਨਾਮ ਤੇ ਹੀ ਬੱਸ ਅੱਡਾ ਹੈਗਾ ਜੀ।
ਉਹਦਾ ਉਹ ਬੱਸ ਅੱਡੇ ਦਾ ਟੈਂਡਰ ਲੱਗ ਚੁੱਕਾ ਵਾ, ਜਿਹੜਾ ਸ਼ੈੱਡ ਨਵਾਂ ਬਣਨਾ ਉਹਦੇ ਪੈਸੇ ਵੀ ਜਾਰੀ ਹੋ ਗਏ ਆ। ਜਲਦੀ ਮੰਡੀ ਬੋਰਡ ਜਿਹੜਾ ਉਹਦਾ ਕੰਮ ਸ਼ੁਰੂ ਕਰਾਊ। ਅਸੀਂ ਪੈਸੇ ਉਹਨਾਂ ਨੂੰ ਪਾਤੇ ਆ, ਜਲਦੀ ਉਹ ਕੰਮ ਸ਼ੁਰੂ ਹੋ ਜਾਣਾ। ਅੰਮ੍ਰਿਤਸਰ ਦਾ ਬੱਸ ਸਟੈਂਡ ਇੱਕ ਨੰਬਰ ਦਾ ਬੱਸ ਸਟੈਂਡ ਹੈ।
ਠੀਕ ਹੈ, ਜਾ ਰਹੇ ਹੈ, ਕੀ ਕਹਿਣਾ ਚਾਹੁੰਦੇ ਹੋ? ਸਮਾਗਮ ਦੇ ਵਿੱਚ ਪਹੁੰਚੇ ਹੋ, ਕੀ ਸੰਦੇਸ਼ ਹੈ?
ਦੇਖੋ, ਅੱਜ
ਸ਼ਹੀਦ ਮਦਨ ਲਾਲ ਢੀਂਗਰਾ ਜੀ ਦਾ ਸ਼ਹੀਦੀ ਦਿਹਾੜਾ ਜਿਹੜਾ ਆ, ਉਹ ਰਾਜ ਪੱਧਰੀ ਅ, ਮਨਾਇਆ ਜਾ ਰਿਹਾ ਅੰਮ੍ਰਿਤਸਰ ਦੇ ਵਿੱਚ। ਸੋ ਅੱਜ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ, ਨਤਮਸਤਕ ਹੋਣ ਵਾਸਤੇ ਇੱਥੇ ਪਹੁੰਚੇ ਆ। ਮੇਰੇ ਨਾਲ ਅ, ਸਾਡੇ ਮੇਰੇ ਕੈਬਨਿਟ ਦੇ ਸਾਥੀ ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ, ਸਾਡੇ ਐਮ ਐਲ ਏ ਗੁਪਤਾ ਸਾਹਿਬ, ਅ, ਮੇਅਰ ਸਾਹਿਬ, ਚੇਅਰਮੈਨ ਸਾਹਿਬ ਇੰਪਰੂਵਮੈਂਟ ਟਰਸਟ ਦੇ, ਸਾਰੀ ਸਾਡੀ ਪਾਰਟੀ ਦੀ ਲੀਡਰਸ਼ਿਪ ਜਿਹੜੀ ਇੱਥੇ ਪਹੁੰਚੀ ਆ। ਸੋ ਅ, ਅਸੀਂ ਅੱਜ ਨਤਮਸਤਕ ਹੋਏ ਹਾਂ ਸ਼ਹੀਦ ਮਦਨ ਲਾਲ ਢੀਂਗਰਾ ਜੀ ਨੂੰ ਔਰ ਜਿਹੜੇ ਪ੍ਰਧਾਨ ਨੇ ਇੱਥੋਂ ਦੇ ਡਾਕਟਰ ਰਕੇਸ਼ ਜੀ ਤੇ ਸਾਡੇ ਵੱਡੇ ਭੈਣ ਜੀ ਲక్ష్ਮੀ ਕਾਂਤਾ ਚਾਵਲਾ ਜੀ, ਜਿਹੜੇ ਲੰਬੇ ਸਮੇਂ ਤੋਂ ਜਿਹੜਾ ਆ ਉਹਦੇ ਸੰਸਥਾ ਦੇ ਨਾਲ ਜੁੜੇ ਹੋਏ ਨੇ, ਹਮੇਸ਼ਾ ਹੀ ਅ, ਜਿਹੜੇ ਸਮਾਜ ਸੇਵਾ ਦੇ ਕੰਮ ਨੇ ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਸੋ ਅੱਜ ਦੇ ਇਸ ਅ, ਸ਼ਹੀਦੀ ਸਮਾਗਮ ਦੇ ਵਿੱਚ ਮੈਂ ਮਦਨ ਲਾਲ ਢੀਂਗਰਾ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ ਹਾਂ ਔਰ ਆਸ ਕਰਦਾ ਹਾਂ ਕਿ ਅਸੀਂ ਉਹਨਾਂ ਦੇ ਪਦ ਚਿੰਨ੍ਹਾਂ ਦੇ ਉੱਤੇ ਚੱਲਦੇ ਹੋਏ ਦੇਸ਼ ਦੀ ਆਜ਼ਾਦੀ ਜਿਹੜੀ ਸਾਨੂੰ ਉੱਨੀ ਸੌ ਸੰਤਾਲੀ ਦੇ ਵਿੱਚ ਮਿਲੀ ਸੀਗੀ, ਉਹਨੂੰ ਹੋਰ ਅੱਗੇ ਵਧਾਉਂਦੇ ਹੋਏ ਸਿੱਖਿਆ ਦੇ ਖੇਤਰ ਦੇ ਵਿੱਚ, ਸਿਹਤ ਦੇ ਖੇਤਰ ਦੇ ਵਿੱਚ, ਇੰਪਲੋਇਮੈਂਟ ਜਨਰੇਸ਼ਨ ਦੇ ਖੇਤਰ ਦੇ ਵਿੱਚ ਅਸੀਂ ਹੋਰ ਅ, ਡਟ ਕੇ ਜਿਹੜਾ ਆ ਉਹ ਕੰਮ ਕਰਾਂਗੇ। ਬਹੁਤ ਬਹੁਤ ਧੰਨਵਾਦ।